DIG Harcharan Bhullar ਮਾਮਲੇ ਦੇ ਵਿੱਚ ਨਾ ਸਿਰਫ DIG Harcharan Bhullar ਫਸੇ ਨੇ, ਨਾ ਸਿਰਫ ਕ੍ਰਿਸ਼ਨੂ ਫਸਿਆ, ਸਗੋਂ ਇਸ ਮਾਮਲੇ ਦੇ ਵਿੱਚ ਕਿਆਸਰਾਈਆਂ ਇਹ ਵੀ ਦੱਸ ਰਹੀਆਂ ਹੈ ਕਿ DIG Harcharan Bhullar ਦੇ ਪਰਿਵਾਰ ਦਾ ਨਾਮ ਵੀ ਉੱਭ ਕੇ ਸਾਹਮਣੇ ਆਉਂਦਾ ਨਜ਼ਰ ਆ ਰਿਹਾ। ਹੁਣ ਇਹਨਾਂ ਚਰਚਾਵਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਕਿੰਨੀਆਂ ਕੁ ਸੱਚ ਨੇ, ਇਹ ਸਮੇਂ ਤੇ ਮੁਨਹਸਰ ਹੈ। ਪਰ ਫਿਲਹਾਲ DIG Harcharan Bhullar ਦੇ ਪਰਿਵਾਰ ਨੂੰ ਲੈ ਕੇ ਵੀ ਚਰਚਾਵਾਂ ਨੇ। ਐਂਟੀ ਕਰਪਸ਼ਨ ਬਿਊਰੋ ਦੇ ਵੱਲੋਂ ਜਿਹੜੀ ਪੜਤਾਲ ਕੀਤੀ ਗਈ ਹੈ, ਉਸ ਦੇ ਤਹਿਤ ਇੱਕ ਐਫ ਆਈ ਆਰ ਹੋਰ ਦਰਜ ਕਰ ਦਿੱਤੀ ਗਈ ਹੈ। CBI ਨੂੰ ਰਿਮਾਂਡ ਮਿਲ ਗਿਆ ਹੈ ਕ੍ਰਿਸ਼ਨੂ ਦਾ ਤੇ ਉਸ ਮਾਮਲੇ ਦੇ ਵਿੱਚ ਵੱਖਰੇ ਪੱਧਰ ਤੇ ਤਫਤੀਸ਼ ਚੱਲੇਗੀ, ਪਰ ਪਰਿਵਾਰ ਦਾ ਲਿੰਕ ਕਿੱਥੇ ਆ ਰਿਹਾ ਹੈ, ਇਹ ਵੀ ਆਪਣੇ ਆਪ 'ਚ ਇੱਕ ਸਵਾਲ ਖੜਦਾ। ਦਰਅਸਲ ਐਂਟੀ ਕਰਪਸ਼ਨ ਬਿਊਰੋ ਦੇ ਦੁਆਰਾ ਕੀਤੀ ਗਈ ਜਾਂਚ ਦੇ ਅਨੁਸਾਰ, ਜੋ ਮੀਡੀਆ ਰਿਪੋਰਟਸ ਦੱਸਦੀਆਂ ਨੇ, ਇਸ ਐਂਟੀ ਕਰਪਸ਼ਨ ਬਿਊਰੋ ਦੀ ਜਾਂਚ ਮੁਤਾਬਕ ਇੱਕ ਰਿਪੋਰਟ ਐਫ ਆਈ ਆਰ ਦੇ ਨਾਲ ਨੱਥੀ ਕੀਤੀ ਗਈ ਹੈ। ਇਹ ਸਿਫਾਰਿਸ਼ ਕੀਤੀ ਗਈ ਹੈ ਕਿ ਪਰਿਵਾਰਕ ਮੈਂਬਰਾਂ ਦੀ ਭੂਮਿਕਾ, ਜਿਨ੍ਹਾਂ ਨੇ DIG Harcharan Bhullar ਨੂੰ ਉਸ ਦੀ ਆਮਦਨ ਦੇ ਜਾਣੇ ਪਛਾਣੇ ਸਰੋਤਾਂ ਤੋਂ ਵੱਧ ਜਾਇਦਾਦ ਹਾਸਲ ਕਰਨ ਦੇ ਵਿੱਚ ਕਥਿਤ ਸਹਾਇਤਾ ਕੀਤੀ ਹੋ ਸਕਦੀ ਹੈ, ਦੀ ਜਾਂਚ ਦੌਰਾਨ ਪੜਤਾਲ ਕੀਤੀ ਜਾਵੇ। ਦਸਤਾਵੇਜ਼ ਅੱਗੇ ਕਹਿੰਦੇ ਨੇ, ਹਰਚਰਨ ਸਿੰਘ ਭੁੱਲਰ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਕੋਲੋਂ ਪੰਜ ਵਾਹਨ ਵੀ ਪਾਏ ਗਏ ਨੇ, ਜਿਨ੍ਹਾਂ ਦੇ ਵਿੱਚ ਮਰਸੀਡੀਜ਼, ਔਡੀ, ਇਨੋਵਾ ਅਤੇ ਫਾਰਚੂਨਰ ਵਰਗੀਆਂ ਉੱਚ ਅੰਕ ਵਾਲੀਆਂ ਗੱਡੀਆਂ ਸ਼ਾਮਿਲ ਨੇ। ਹਰਚਰਨ ਸਿੰਘ ਭੁੱਲਰ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਦੇ ਨਾਮ ਉੱਤੇ ਪੰਜ ਬੈਂਕ ਖਾਤੇ ਅਤੇ ਦੋ ਫਿਕਸਡ ਡਿਪੋਜ਼ਿਟ ਦੱਸੇ ਜਾ ਰਹੇ ਹੈ, ਜਿਨ੍ਹਾਂ ਦੇ ਵਿੱਚ ਸਤਾਰਾਂ ਅਕਤੂਬਰ ਤੱਕ ਦੋ ਕਰੋੜ ਪਚਾਨਵੇਂ ਲੱਖ ਰੁਪਈਆ ਜਾਂ ਇਸ ਦੇ ਕਰੀਬ ਬਕਾਇਆ। ਹਰਚਰਨ ਸਿੰਘ ਭੁੱਲਰ ਦੇ H D F C bank sector ਨੌਂ ਚੰਡੀਗੜ੍ਹ ਦੇ ਵਿੱਚ ਤਨਖਾਹ ਖਾਤੇ ਦੇ ਅਨੁਸਾਰ ਅਗਸਤ ਅਤੇ ਸਤੰਬਰ ਵੀਹ ਸੌ ਪੱਚੀ ਦੇ ਮਹੀਨੇ ਲਈ ਚਾਰ ਲੱਖ ਚੁਹੱਤਰ ਹਜ਼ਾਰ ਇੱਕ ਸੌ ਚਾਲੀ ਰੁਪਏ ਦੀ ਕੁੱਲ ਤਨਖਾਹ ਇੱਕ ਅਗਸਤ ਵੀਹ ਸੌ ਪੱਚੀ ਤੋਂ ਸਤਾਰਾਂ ਅਕਤੂਬਰ ਵੀਹ ਸੌ ਪੱਚੀ ਤੱਕ ਚੈੱਕ ਦੀ ਮਿਆਦ ਦੇ ਦੌਰਾਨ ਜਮ੍ਹਾਂ ਕੀਤੀ ਗਈ। ਮੁਲਾਂਕਣ ਸਾਲ ਵੀਹ ਸੌ ਪੱਚੀ ਤੇ ਵੀਹ ਸੌ ਛੱਬੀ ਲਈ ਆਮਦਨ ਟੈਕਸ ਰਿਟਰਨ ਦੇ ਅਨੁਸਾਰ ਹਰਚਰਨ ਸਿੰਘ ਭੁੱਲਰ ਨੇ ਸਾਰੇ ਜਾਣੇ ਪਛਾਣੇ ਸਰੋਤਾਂ ਤੋਂ ਆਪਣੀ ਕੁੱਲ ਆਮਦਨ ਪੰਤਾਲੀ ਲੱਖ ਪਚਾਨਵੇਂ ਹਜ਼ਾਰ ਨੌ ਸੌ ਨੱਬੇ ਰੁਪਏ ਘੋਸ਼ਿਤ ਕੀਤੀ ਹੈ। ਇਸ ਤੋਂ ਇਲਾਵਾ ਉਕਤ ਕੁੱਲ ਆਮਦਨ ਉੱਤੇ ਐਚ ਐਸ ਭੁੱਲਰ ਦੁਆਰਾ ਤੇਰਾਂ ਲੱਖ ਬਿਆਸੀ ਹਜ਼ਾਰ ਦੋ ਸੌ ਸੱਤਰ ਰੁਪਏ ਦਾ ਆਮਦਨ ਟੈਕਸ ਅਦਾ ਕੀਤਾ ਜਾਂਦਾ ਹੈ ਅਤੇ ਇਸ ਤਰ੍ਹਾਂ ਆਮਦਨ ਟੈਕਸ ਦੀ ਕਟੌਤੀ ਤੋਂ ਬਾਅਦ ਉਸ ਦੀ ਕੁੱਲ ਆਮਦਨ ਪੂਰੇ ਵਿੱਤੀ ਸਾਲ ਵੀਹ ਸੌ ਚੌਵੀ ਪੱਚੀ ਲਈ ਲਗਭਗ ਬੱਤੀ ਲੱਖ ਰੁਪਏ ਹੈ, ਰਿਪੋਰਟ ਇਹ ਕਹਿੰਦੀ ਹੈ। ਦੂਸਰੇ ਪਾਸੇ ਰਿਪੋਰਟ ਇਹ ਵੀ ਦੱਸਦੀ ਹੈ ਕਿ ਮਹਿੰਗੇ ਗਹਿਣਿਆਂ, ਲਗਜ਼ਰੀ ਵਸਤੂਆਂ, ਮਹਿੰਗੇ ਵਾਹਨਾਂ ਅਤੇ ਕਾਫੀ ਬੈਂਕ ਬੈਲੈਂਸ, ਫਿਕਸਡ ਡਿਪੋਜ਼ਿਟ ਦੇ ਨਾਲ ਨਕਦੀ ਵੀ ਬਰਾਮਦ ਕੀਤੀ ਗਈ ਹੈ। ਪਹਿਲੀ ਨਜ਼ਰ ਇਹ ਖੁਲਾਸਾ ਕਰਦੀ ਹੈ ਕਿ ਇੱਕ ਅਗਸਤ ਵੀਹ ਸੌ ਪੱਚੀ ਤੋਂ ਸਤਾਰਾਂ ਅਕਤੂਬਰ ਵੀਹ ਸੌ ਪੱਚੀ ਤੱਕ ਦੀ ਜਾਂਚ ਦੀ ਮਿਆਦ ਦੌਰਾਨ ਮੁਲਜ਼ਮ ਹਰਚਰਨ ਸਿੰਘ ਨੇ ਅਣਜਾਣ ਹੋਰਾਂ ਨਾਲ ਮਿਲ ਕੇ ਆਪਣੀ ਆਮਦਨ ਦੇ ਜਾਣੇ ਪਛਾਣੇ ਸਰੋਤਾਂ ਤੋਂ ਵੱਧ ਜਾਇਦਾਦ ਹਾਸਲ ਕੀਤੀ ਹੈ। ਇਸ ਤਰ੍ਹਾਂ ਆਪਣੇ ਅਹੁਦੇ ਦੇ ਸਮੇਂ ਦੌਰਾਨ ਜਾਣਬੁੱਝ ਕੇ ਆਪਣੇ ਆਪ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਅਮੀਰ ਬਣਾਇਆ ਹੈ, ਇਹ ਰਿਪੋਰਟ ਕਹਿੰਦੀ ਹੈ।
ਜਾਂਚ ਦੌਰਾਨ ਭਾਰਤ ਅਤੇ ਵਿਦੇਸ਼ਾਂ ਦੇ ਵਿੱਚ ਅਚਲ ਜਾਇਦਾਦਾਂ ਅਤੇ ਹੋਰ ਜਾਇਦਾਦਾਂ ਦੀ ਪ੍ਰਾਪਤੀ ਵੀ ਵਿਸਥਾਰ ਨਾਲ ਜਾਂਚੀ ਜਾ ਰਹੀ ਹੈ। ਰਿਪੋਰਟਸ ਇਸ ਗੱਲ ਦਾ ਵੀ ਦਾਅਵਾ ਕਰਦੀਆਂ ਨੇ। ਖੈਰ, ਹੁਣ ਸਵਾਲ ਹੈ ਕਿ ਆਉਂਦੇ ਸਮੇਂ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆ ਸਕਦਾ। ਬਹੁਤ ਸਾਰੀਆਂ ਜਾਇਦਾਦਾਂ ਇੱਦਾਂ ਦੀਆਂ ਵੀ ਦੱਸੀਆਂ ਜਾ ਰਹੀਆਂ ਜੋ ਪਰਿਵਾਰਕ ਜੀਆਂ ਦੇ ਨਾਂ ਤੇ ਹੈਗੀਆਂ ਨੇ, ਪਤਨੀ ਦੇ ਨਾਂ ਤੇ, ਬੇਟੇ ਦੇ ਔਰ ਬੇਟੀ ਦੇ ਨਾਮ ਤੇ ਵੀ ਜਾਇਦਾਦਾਂ ਦੱਸੀਆਂ ਜਾ ਰਹੀਆਂ ਨੇ। ਪਰ ਅਲਟੀਮੇਟਲੀ ਇਹ ਮਾਮਲਾ ਕਿੱਥੇ ਜਾ ਕੇ ਹੁਣ ਨੇਪਰੇ ਚੜ੍ਹੇਗਾ, ਸਵਾਲ ਇਹ ਵੀ ਹੈ। ਰਿਟਰਨਸ ਦੇ ਉੱਤੇ ਸਵਾਲ ਖੜ੍ਹ ਰਹੇ ਆ। ਆਮਦਨ ਜਿੰਨੀ ਸਾਲਾਨਾ ਹੈ, ਇਨਕਮ ਟੈਕਸ ਕੱਟਣ ਤੋਂ ਬਾਅਦ ਜਿੰਨੀ ਬਚਦੀ ਹੈ, ਉਸ ਦੇ ਅਨੁਕੂਲ ਜੋ ਬਰਾਮਦਗੀ ਹੈ ਉਹ ਨਜ਼ਰ ਨਹੀਂ ਆ ਰਹੀ, ਬਰਾਮਦਗੀ ਕਿਤੇ ਜ਼ਿਆਦਾ ਨਜ਼ਰ ਆ ਰਹੀ ਹੈ। ਪਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਅਲਟੀਮੇਟਲੀ ਇਹਦੇ ਤੇ ਵੀ ਨਿਗਾਹ ਰਹੇਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।